ਅ, ਸਭ ਤੋਂ ਪਹਿਲਾਂ lok chetnatv ਦੇਖਣ ਵਾਲੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਬਹੁਤ ਹੀ ਆਦਰ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਅਹਿਮ ਮੁੱਦੇ ਤੇ ਆਪਾਂ ਗੱਲ ਕਰਨੀ ਹੈ। ਆਪਾਂ ਸਾਰਿਆਂ ਨੂੰ ਇਸ ਗੱਲ ਦੀ ਇਲਮ ਹੈ, ਸਾਰਿਆਂ ਨੂੰ ਇਸ ਗੱਲ ਦੀ ਜਾਣਕਾਰੀ ਹੈ, ਮੀਡੀਆ ਰਾਹੀਂ ਪ੍ਰਾਪਤ ਹੋਈ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਇਸ ਵੇਲੇ ਜਿਹੜਾ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੈ, ਉਹ ਚੰਡੀਗੜ੍ਹ ਦੀ ਬਜਾਏ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਕਰਨ ਵਾਸਤੇ ਜਾ ਰਹੀ ਹੈ। ਔਰ ਮੈਂ ਇੱਥੇ ਇਸ ਗੱਲ ਦਾ ਜਿਹੜਾ ਬਹੁਤ ਜਿਹੜੇ ਅਹਿਮ ਮੁੱਦੇ ਹੈ ਇਸ ਖਬਰ ਨੂੰ ਲੈ ਕੇ, ਉਹ ਤੁਹਾਡੇ ਨਾਲ ਮੈਂ ਸਾਂਝੇ ਕਰਨ ਦੀ ਕੋਸ਼ਿਸ਼ ਕਰੂੰਗਾ। ਸਭ ਤੋਂ ਪਹਿਲਾਂ ਵੱਡੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਨੂੰ ਐਸੀ ਕਿਹੜੀ ਆਫਤ ਆ ਗਈ ਕਿ ਉਹ ਵਿਧਾਨ ਸਭਾ ਦੀ ਇੰਨੀ ਬਿਲਡਿੰਗ ਵਧੀਆ ਛੱਡ ਕੇ ਉਹ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਹ ਸਪੈਸ਼ਲ ਸੈਸ਼ਨ ਕਰਨ ਜਾ ਰਹੇ ਆ। ਪਹਿਲੀ ਗੱਲ। ਦੂਸਰੀ ਗੱਲ, ਅ, ਆਪਾਂ ਸਾਰਿਆਂ ਨੂੰ ਪਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਜਿਹੜਾ ਅ, ਵਰ੍ਹੇਗੰਢ ਆਪਾਂ ਅ, ਸਾਢੇ ਤਿੰਨ ਸੌ ਸਾਲਾ ਮਨਾ ਰਹੇ ਆ, ਉਹਦੇ ਵਿੱਚ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤਰੀਕੇ ਦੇ ਨਾਲ ਅ, ਇਹਨਾਂ ਧਾਰਮਿਕ ਸਮਾਗਮਾਂ ਦੀ ਨਿਗਰਾਨੀ ਕਰ ਰਹੀ ਹੈ, ਪੈਰਵੀ ਕਰ ਰਹੀ ਹੈ, ਉਹਨਾਂ ਨੂੰ ਆਯੋਜਿਤ ਕਰਨ ਦੇ ਲਈ ਹਰ ਤਰ੍ਹਾਂ ਦਾ ਸਹਿਯੋਗ ਕਰ ਰਹੀ ਹੈ, ਉੱਥੇ ਪੰਜਾਬ ਸਰਕਾਰ ਇਹਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਕਰਕੇ ਉਸ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੋਗਰਾਮਾਂ ਦੇ ਅ, ਬਿਲਕੁਲ ਬਰਾਬਰ ਆਪਣੇ ਪ੍ਰੋਗਰਾਮ ਚਲਾ ਕੇ, ਮੈਨੂੰ ਨਹੀਂ ਅ, ਇਸ ਗੱਲ ਦੀ ਸਮਝ ਲੱਗ ਰਹੀ ਕਿ ਸਰਕਾਰ ਆਪਣੇ ਆਪ ਨੂੰ ਪੇਸ਼ ਕੀ ਕਰਨਾ ਚਾਹੁੰਦੀ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ। ਆਪਾਂ ਨੂੰ ਇਸ ਗੱਲ ਦਾ ਵੀ ਇਲਮ ਹੈ ਕਿ ਇਸ ਸਰਕਾਰ ਦੇ ਜਿਹੜੇ ਬਹੁਗਿਣਤੀ ਮੰਤਰੀ ਹੈ, ਜਿਨ੍ਹਾਂ ਨੂੰ ਅ, ਇਤਿਹਾਸ ਦਾ ਜਾਂ ਗੁਰਬਾਣੀ ਦਾ ਜਾਂ ਅ, ਅਧਿਆਤਮਿਕ ਤੌਰ ਤੇ ਊੜਾ ਐੜਾ ਵੀ ਨਹੀਂ ਆਉਂਦਾ। ਹੁਣ ਤੁਸੀਂ ਦੇਖਿਆ ਪਿੱਛੇ ਜਦੋਂ ਪੰਜਾਬ ਸਰਕਾਰ ਨੇ ਇੱਕ ਜੰਮੂ ਕਸ਼ਮੀਰ ਦੇ ਵਿੱਚ ਅ, ਧਾਰਮਿਕ ਸਮਾਗਮ ਕਰਵਾਇਆ, ਉੱਥੇ ਇਹਨਾਂ ਨੇ ਨਾਚ ਗਾਣੇ ਦਾ ਪ੍ਰੋਗਰਾਮ ਕਰਕੇ ਉਹ ਇਹਨਾਂ ਨੇ ਆਪਣੇ ਸਿਰ ਦੇ ਵਿੱਚ ਖੇਹ ਪਵਾਈ, ਅ, ਜਿਹੜੀ ਰਹੇ ਰੱਬ ਦਾ ਨਾਮ, ਇਹਦੇ ਬਾਰੇ ਸਾਰੇ ਤੁਸੀਂ ਜਾਣਦੇ ਹੋ। ਔਰ ਉਸ ਗਲਤੀ ਦੇ ਕਾਰਨ ਹੀ ਅ, ਜਿਹੜੇ ਅ, ਪੰਜਾਬ ਸਰਕਾਰ ਦੇ ਕੈਬਨਿਟ ਵਜ਼ੀਰ ਹਰਜੋਤ ਬੈਂਸ ਹੈ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅ, ਹੁਕਮਾਂ ਦੇ ਉੱਤੇ ਪੇਸ਼ ਵੀ ਹੋਣਾ ਪਿਆ ਤੇ ਆਪਣੀ ਭੁੱਲ ਵੀ ਜਿਹੜੀ ਬਖਸ਼ਾਉਣੀ ਪਈ ਹੈ। ਸੋ ਇਸ ਤਰ੍ਹਾਂ ਦੇ ਆਲਮ ਦੇ ਵਿੱਚ ਇਹ ਪੰਗੇ ਲੈ ਲੈ ਕੇ ਅ, ਜਿਹੜੀਆਂ ਇਹਨਾਂ ਦੀਆਂ ਆਪਣੀਆਂ ਸਰਕਾਰ ਦੀਆਂ ਸੰਵਿਧਾਨਕ ਤੇ ਬੁਨਿਆਦੀ ਜ਼ਿੰਮੇਵਾਰੀਆਂ ਹੈ, ਉਹਨਾਂ ਤੋਂ ਕਿਨਾਰਾ ਕਰਕੇ ਇਹ ਧਾਰਮਿਕ ਮਸਲਿਆਂ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਕਰਕੇ ਅ, ਦੇਸ਼ ਦੇ ਲੋਕਾਂ ਨੂੰ, ਵਿਦੇਸ਼ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਦੱਸਣਾ ਕੀ ਚਾਹੁੰਦੀ ਹੈ? ਅੱਜ ਲੋੜ ਹੈ, ਇੱਕ ਪਾਸੇ ਤਾਂ ਪੰਜਾਬ ਦੇ ਲੋਕ ਹੜ੍ਹਾਂ ਦੀ ਤਰਾਸਦੀ ਦੇ ਵਿੱਚ ਦੋ ਦੋ ਚਾਰ ਹੋ ਰਹੇ ਆ ਔਰ ਉਹਨਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਦੀ ਬਜਾਏ, ਉਹਨਾਂ ਨੂੰ ਸੁੱਖ ਆਰਾਮ ਦੇਣ ਦੀ ਬਜਾਏ ਅੱਜ ਸਰਕਾਰ ਨਵੇਂ-ਨਵੇਂ ਪਖੰਡ ਰਚ ਕੇ ਅ, ਜਿਹੜਾ ਕਈ ਤਰ੍ਹਾਂ ਦੇ ਪਖੰਡ ਰਚ ਕੇ ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਯਤਨ ਕਰ ਰਹੀ ਹੈ। ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜਾ ਸਪੈਸ਼ਲ ਸੈਸ਼ਨ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ, ਮੈਂ ਤੁਹਾਨੂੰ ਇਹ ਗੱਲ ਦਰਸ਼ਕਾਂ ਦੇ ਨਾਲ ਬੜੇ ਦਾਅਵੇ ਨਾਲ ਸਾਂਝੀ ਕਰ ਰਿਹਾ ਕਿ ਇਸ ਦੇ ਉੱਤੇ ਚਾਲੀ ਪੰਜਾਹ ਕਰੋੜ ਰੁਪਈਆ ਅੰਦਾਜ਼ਨ ਖਰਚਾ ਹੋਏਗਾ। ਹੁਣ ਇਹ ਪੈਸੇ ਦੀ ਬਰਬਾਦੀ, ਇੱਕ ਪਾਸੇ ਮੁੱਖ ਮੰਤਰੀ ਸਾਹਿਬ ਝੋਲੀ ਅੱਡ ਕੇ ਐਨ ਆਰ ਆਈਜ਼ ਕੋਲੋਂ, ਦੇਸ਼ ਵਿਦੇਸ਼ ਦੇ ਲੋਕਾਂ ਕੋਲੋਂ, ਦਾਨੀ ਸੱਜਣਾ ਕੋਲੋਂ, ਉਦਯੋਗਪਤੀਆਂ ਕੋਲੋਂ ਹੱਥ ਬੰਨ੍ਹ ਬੰਨ੍ਹ ਕੇ, ਹੱਥ ਅੱਡ ਅੱਡ ਕੇ ਪੈਸਾ ਮੰਗ ਰਹੇ ਆ ਕਿ ਅਸੀਂ ਆਪਣੇ ਹੜ੍ਹ ਪੀੜਤਾਂ ਨੂੰ ਦੇਣਾ, ਤੇ ਦੂਸਰੇ ਪਾਸੇ ਪੰਜਾਬ ਦੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ, ਜਿਹੜੀ ਉਹਨਾਂ ਨੇ ਸਵੇਰੇ ਤੜਕੇ ਤੋਂ ਲੈ ਕੇ ਰਾਤ ਦੇਰ ਰਾਤ ਤੱਕ ਕੰਮ ਕਰਕੇ ਕਮਾਈ ਹੈ, ਚਾਹੇ ਟੈਕਸਾਂ ਦੇ ਰੂਪ ਦੇ ਵਿੱਚ ਹੋਵੇ, ਕਿਸੇ ਵੀ ਢੰਗ ਦੇ ਨਾਲ ਜਿਹੜੀ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਹੁੰਦੀ ਹੈ, ਉਸ ਨੂੰ ਆਨੀ ਬਹਾਨੀ ਲੁਟਾਇਆ ਜਾ ਰਿਹਾ ਹੈ, ਜਿਹਦੇ ਨਾਲ ਜਿਸ ਦਾ ਸਿੱਟਾ ਇਹ ਹੋਇਆ ਕਿ ਇਸ ਸਰਕਾਰ ਦੀ ਪੌਣੇ ਚਾਰ ਸਾਲ ਦੀ ਨਾਕਾਮੀ ਦੇ ਵਿੱਚ ਪੰਜਾਬ ਦੇ ਸਿਰ ਬੇਇੰਤਹਾ ਜਿਹੜਾ ਕਰਜ਼ਾ ਚੜ੍ਹ ਗਿਆ, ਔਰ ਇਹ ਅੰਦਾਜ਼ਾ ਕਿ ਮਾਰਚ ਛੱਬੀ ਤੱਕ ਇਹ ਕਰਜ਼ਾ ਕਰਜ਼ਾ ਜਿਹੜਾ ਹੈਗਾ ਸਵਾ ਚਾਰ ਲੱਖ ਕਰੋੜ ਦੇ ਅੰਕੜੇ ਨੂੰ ਟੱਚ ਕਰਨ ਵਾਲਾ ਹੈ, ਪਹੁੰਚਣ ਵਾਲਾ ਹੈ। ਸੋ ਇੱਕ ਪਾਸੇ ਪੰਜਾਬ ਜਿਹੜੀ ਆਰਥਿਕ ਮੰਦਹਾਲੀ ਦਾ ਸ਼ਿਕਾਰ ਹੈ, ਦੂਜੇ ਪਾਸੇ ਬੇਲੋੜਾ ਚਾਲੀ ਪੰਜਾਹ ਕਰੋੜ ਰੁਪਈਆ ਖਰਚ ਕੇ ਸਰਕਾਰ ਪੰਜਾਬੀਆਂ ਦੇ ਲੋਕਾਂ ਦੇ ਨਾਲ ਧਰੋਹ ਕਮਾ ਰਹੀ ਹੈ। ਦੂਸਰੀ ਗੱਲ, ਅਗਲੀ ਗੱਲ ਜੇ ਆਪਾਂ ਕਰੀਏ ਤਾਂ ਇਹ ਦੇਸ਼ ਤੋਂ ਵਿਦੇਸ਼ ਤੋਂ ਬਾਹਰੋਂ ਬਹੁਤ ਸਾਰੀ ਸੰਗਤ ਨੇ ਲੱਖਾਂ ਦੀ ਤਾਦਾਦ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਨਤਮਸਤਕ ਹੋਣ ਦੇ ਲਈ ਉੱਥੇ ਆਉਣਾ ਹੈ, ਤੇ ਉਹਦੇ ਰਸ਼ ਇੱਥੇ ਇੰਨਾ ਹੋਣਾ ਲੱਖਾਂ ਦੀ ਗਿਣਤੀ ਦੇ ਵਿੱਚ ਕਿ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਹੋਣੀ। ਉੱਥੇ ਤੁਸੀਂ ਸਰਕਾਰੀ ਪ੍ਰੋਗਰਾਮ ਕਰਕੇ ਜਿੱਥੇ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਕਰਨੀ ਹੈ, ਕਈ ਏਕੜਾਂ ਦੇ ਵਿੱਚ ਉਹ ਜਿਹੜਾ ਵਿਧਾਨ ਸਭਾ ਦਾ ਉੱਥੇ ਮਾਡਲ ਤਿਆਰ ਕਰਨਾ, ਮੈਂ ਤੁਹਾਨੂੰ ਦਿਖਾ ਵੀ ਰਿਹਾ, ਸਕਰੀਨ ਦੇ ਉੱਤੇ ਦਿਖਾਊਂਗਾ ਕਿ ਇਹ ਜਿਹੜਾ ਇਹਨਾਂ ਨੇ ਉੱਥੇ ਜਿਹੜਾ ਪੰਜਾਬ ਅਸੈਂਬਲੀ ਦਾ ਜਿਹੜਾ ਬਿਰਤਾਂਤ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਉੱਤੇ ਆਰਜੀ ਤੌਰ ਤੇ ਪੈਦਾ ਕਰ ਰਹੇ ਆ, ਬਣਾ ਰਹੇ ਆ, ਜਿਹਦੇ ਵਿੱਚ ਕੁਰਸੀਆਂ, ਹਜ਼ਾਰਾਂ ਕੁਰਸੀਆਂ ਲੱਗਣਗੀਆਂ, ਉਹਦੇ ਵਿੱਚ ਟੈਂਟ ਲੱਗੇਗਾ, ਉਹਦੇ ਵਿੱਚ ਸਾਊਂਡ ਸਿਸਟਮ। ਔਰ ਇੱਥੇ ਇਹ ਵੀ ਹੈਰਾਨੀਜਨਕ ਗੱਲ ਹੈ, ਜਿਵੇਂ ਬੀਤੇ ਸਮੇਂ ਦੌਰਾਨ ਵੀ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਫੰਕਸ਼ਨ ਹੁੰਦਾ ਹੈ, ਚਾਹੇ ਉਹ ਕੋਈ ਕੇਜਰੀਵਾਲ ਸਾਹਿਬ ਦੀ ਮੀਟਿੰਗ ਹੋਵੇ, ਮੁੱਖ ਮੰਤਰੀ ਸਾਹਿਬ ਦਾ ਕੋਈ ਪ੍ਰੋਗਰਾਮ ਹੋਵੇ, ਇਹ ਸਾਰਾ ਸਾਜ਼ੋ ਸਮਾਨ ਦਿੱਲੀ ਤੋਂ ਆਉਂਦਾ ਹੈ। ਇਹ ਦਿੱਲੀ ਦੇ ਧਾੜਵੀਆਂ ਨੂੰ, ਦਿੱਲੀ ਦੇ ਲੋਕਾਂ ਨੂੰ, ਦਿੱਲੀ ਦੇ ਇਹਨਾਂ ਦੇ ਆਕਾਵਾਂ ਨੂੰ ਉਸ ਜਿਹੜਾ ਪੰਜਾਬ ਦੇ ਪੈਸੇ ਦੀ ਬਰਬਾਦੀ ਕਰਕੇ ਉਹਨਾਂ ਦੀ ਜੇਬ ਦੇ ਵਿੱਚ ਕਿਉਂ ਪਾ ਜਾ ਰਹੀ ਹੈ? ਇੱਥੋਂ ਦੇ ਲੋਕਾਂ ਨੂੰ ਬਿਜ਼ਨਸ ਦਿੱਤਾ ਜਾ ਸਕਦਾ ਹੈ, ਇੱਥੋਂ ਮਜ਼ਦੂਰਾਂ ਨੂੰ ਕੰਮ ਦਿੱਤਾ ਜਾ ਸਕਦਾ ਹੈ, ਹੋਰ ਇੱਥੇ ਲੋਕਾਂ ਦੀ ਆਰਥਿਕਤਾ ਸੁਧਾਰੀ ਜਾ ਸਕਦੀ ਹੈ, ਪਰ ਪੰਜਾਬ ਦੀ ਆਰਥਿਕਤਾ ਨੂੰ ਉਜਾੜ ਕੇ ਦਿੱਲੀ ਨੂੰ ਵਸਾਇਆ ਜਾ ਰਿਹਾ। ਇਹ ਗੱਲ ਜਿਹੜੀ ਪੰਜਾਬ ਦੇ ਲੋਕਾਂ ਤੋਂ ਸਮਝ ਤੋਂ ਬਾਹਰ ਹੈ। ਔਰ ਮੈਂ ਤੁਹਾਨੂੰ ਦੱਸ ਦਿਆਂ, ਇਹ ਜਿਹੜਾ ਮੁੱਖ ਮੰਤਰੀ ਸਾਹਿਬ ਤੁਸੀਂ ਚਾਲੀ ਪੰਜਾਹ ਕਰੋੜ ਰੁਪਏ ਦਾ ਖਰਚਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕਰਨ ਵਾਸਤੇ ਜਾ ਰਹੇ ਆ, ਇਸ ਸਪੈਸ਼ਲ ਸੈਸ਼ਨ ਦੀ ਆੜ ਦੇ ਵਿੱਚ ਤੁਸੀਂ ਇਸ ਚਾਲੀ ਪੰਜਾਹ ਕਰੋੜ ਦੇ ਨਾਲ ਕੋਈ ਪੰਜਾਬ ਦੇ ਵਿੱਚ ਬਹੁਤ ਵਧੀਆ ਸਰਕਾਰੀ ਹਸਪਤਾਲ ਬਣਾ ਸਕਦੇ ਆ ਆਲਾ ਦਰਜੇ ਦਾ, ਤੇ ਤੁਹਾਨੂੰ ਤਾਂ ਨਾਲੇ ਸਗੋਂ ਬਾਰ-ਬਾਰ ਤੁਹਾਨੂੰ ਜ਼ਰੂਰਤ ਵੀ ਪੈਂਦੀ ਹੈ ਕਿ ਤੁਸੀਂ ਥੋੜ੍ਹੇ ਦਿਨਾਂ ਬਾਅਦ ਬਿਮਾਰ ਹੋ ਜਾਂਦੇ ਆ। ਇਹ ਕਾਰਨ ਸ਼ਾਇਦ ਤੁਹਾਨੂੰ ਵੀ ਪਤਾ ਹੀ ਹੈ ਔਰ ਸਾਰੇ ਪੰਜਾਬੀ ਵੀ ਜਾਣਦੇ ਆ, ਲੋਕ ਜਾਣਦੇ ਆ ਕਿ ਤੁਹਾਨੂੰ ਕਿਸ ਕਾਰਨ ਜਿਹੜੀ ਬਾਰ-ਬਾਰ ਮੈਡੀਕਲ ਪ੍ਰੋਬਲਮ ਆਉਂਦੀ ਹੈ, ਤੇ ਤੁਸੀਂ ਜਾ ਕੇ ਜਦੋਂ ਤੁਹਾਨੂੰ ਮਾੜੀ ਜਿਹੀ ਵੀ ਪ੍ਰੋਬਲਮ ਆਉਂਦੀ ਹੈ, ਤੁਸੀਂ ਜਾ ਕੇ ਪ੍ਰਾਈਵੇਟ ਹਸਪੀਟਲ ਫੋਰਟਿਸ ਮੋਹਾਲੀ ਦੇ ਵਿੱਚ ਦਾਖਲ ਹੋ ਜਾਂਦੇ ਆ। ਫਿਰ ਤੁਸੀਂ ਆਪਣੀ ਸੁਵਿਧਾ ਦੇ ਲਈ, ਪੰਜਾਬੀ ਦੇ ਲੋਕਾਂ ਦੇ ਸੁਵਿਧਾ ਦੇ ਲਈ ਤੁਸੀਂ ਇਸ ਉਜਾੜੇ ਜਾ ਰਹੇ ਚਾਲੀ ਪੰਜਾਹ ਕਰੋੜ ਰੁਪਏ ਦੇ ਵਿੱਚ ਇੱਕ ਸਰਕਾਰੀ ਵਧੀਆ ਹਸਪੀਟਲ ਦਾ ਜਿਹੜਾ ਨਿਰਮਾਣ ਕਰ ਸਕਦੇ ਆ ਔਰ ਉਹ ਸਮਾਪ ਜਿਹੜਾ ਸਮਰਪਿਤ ਕੀਤਾ ਜਾ ਸਕਦਾ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ। ਸੱਚੀ ਸ਼ਰਧਾਂਜਲੀ ਹੋਏਗੀ, ਸੱਚੀ ਸ਼ਰਧਾ ਹੋਏਗੀ। ਇਸ ਤੋਂ ਬਾਅਦ ਕੀ ਹੋਰ ਕੀ ਹੋ ਸਕਦਾ? ਜਾਂ ਇਸ ਚਾਲੀ ਪੰਜਾਹ ਕਰੋੜ ਦੇ ਨਾਲ ਜੇ ਤੁਸੀਂ ਇਸ ਗੱਲ ਦੇ ਉੱਤੇ ਤੁਹਾਡੀ ਦੇ ਉੱਤੇ ਇਤਬਾਰ ਕਰ ਲਈਏ, ਜਾਂ ਤੁਸੀਂ ਕਹਿੰਦੇ ਹੋਵੋਗੇ ਕਿ ਮੈਂ ਕਿਹੜੇ ਰੋਜ਼ੇ ਬਿਮਾਰ ਹੋਣਾ, ਚਲੋ ਖੈਰ ਇਹ ਇੱਕ ਸਾਲ ਦੀ ਤਾਂ ਗੱਲ ਆ, ਉਸ ਤੋਂ ਬਾਅਦ ਮੈਂ ਤਾਂ ਬਿਮਾਰ ਹੋਣਾ ਨਹੀਂਗਾ। ਤੇ ਜੇ ਤੁਸੀਂ ਬਿਮਾਰ ਨਹੀਂ ਹੋਣਾ ਜਾਂ ਹਸਪਤਾਲ ਨਹੀਂ ਬਣਾਉਣਾ, ਤਾਂ ਇੱਕ ਬਹੁਤ ਵਧੀਆ ਚਾਲੀ ਪੰਜਾਹ ਕਰੋੜ ਰੁਪਏ ਦੇ ਨਾਲ ਯੂਨੀਵਰਸਿਟੀ ਜਾਂ ਕੋਈ ਵਧੀਆ ਕਾਲਜ ਬਣਾਇਆ ਜਾ ਸਕਦਾ, ਉਹ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਕੀਤਾ ਜਾ ਸਕਦਾ ਸੀ। ਇਸ ਤਰ੍ਹਾਂ ਦੇ ਬਹੁਤ ਸਾਰੇ ਸਮਾਜਿਕ ਕਾਰਜ ਆ ਜਿਹਦੇ ਨਾਲ ਪੰਜਾਬੀਆਂ ਨੂੰ ਲਾਭ, ਪੰਜਾਬੀਆਂ ਨੂੰ ਲਾਹਾ ਮਿਲਣ ਦੀ ਉਮੀਦ ਹੈ, ਆਸ ਹੈ, ਉਹ ਜਿਹੜਾ ਉਹਨਾਂ ਦਾ ਪੂਰੀ ਕੀਤੀ ਜਾ ਸਕਦੀ ਹੈ। ਪਰ ਤੁਸੀਂ, ਮੈਨੂੰ ਨਹੀਂ ਲੱਗਦਾ ਕਿ ਤੁਸੀਂ ਪੰਜਾਬ ਦੇ ਨਾਲ ਇੰਨੇ ਨਿਰਮੋਹੇ ਕਿਉਂ ਹੋਗੇ। ਤੁਸੀਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਜਜ਼ਬਾਤੀ ਗੱਲਾਂ ਕਰਕੇ ਤੁਸੀਂ ਸਾਨੂੰ ਇਸ ਗੱਲ ਲਈ ਰਾਜੀ ਕਰਦੇ ਸੀ ਕਿ ਜੇ ਪੰਜਾਬ ਦੇ ਵਿੱਚ ਕੋਈ ਤਬਦੀਲੀ ਲੈ ਕੇ ਆ ਸਕਦਾ, ਪੰਜਾਬ ਨੂੰ ਕੋਈ ਰੰਗਲਾ ਬਣਾ ਸਕਦਾ, ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆ ਸਕਦਾ, ਕਿ ਉਹ ਆਮ ਆਦਮੀ ਪਾਰਟੀ ਹੈ। ਪਰ ਉਹ ਅੱਜ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਸਰਕਾਰ ਦੇ ਮੰਤਰੀ ਸਾਰੇ ਜਿਹੜੇ ਅੱਜ ਵਾਹੋਦਾਹੀ ਪੰਜਾਬ ਨੂੰ ਲੁੱਟਣ ਦੇ ਲਈ, ਉਹ ਜਿਵੇਂ ਕਹਿੰਦੇ ਆ ਨਾ ਜੀ ਸਿਆਣੇ ਕਿ ਤੋੜ ਟੋਕਰਾ ਲੁੱਟ ਗਾਜਰਾਂ, ਇਹ ਕੰਮ ਤੁਸੀਂ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਧਰਤੀ ਦੇ ਉੱਤੇ ਅੰਜਾਮ ਦੇ ਰਹੇ ਹੋ। ਔਰ ਤੁਹਾਡੇ ਜਿਹੜੇ ਮੰਤਰੀ ਆ, ਤੁਹਾਡੇ ਸਪੀਕਰ ਸਾਹਿਬ ਆ, ਪਿੱਛੇ ਉਧਰ ਪੰਜਾਬ ਦੇ ਲੋਕ ਹੜ੍ਹਾਂ ਦੀ ਤਰਾਸਦੀ ਦੇ ਨਾਲ ਜਿਹੜਾ ਆਪਣੇ ਆਪ ਨੂੰ ਬਿਪਤਾ ਦੇ ਵਿੱਚ ਪਏ ਹੋਏ ਸੀ, ਤੇ ਤੁਹਾਡੇ ਜਿਹੜੇ ਸਪੀਕਰ ਸਾਹਿਬ ਉਹਨਾਂ ਦੀ ਮਦਦ ਕਰਨ ਦੀ ਬਜਾਏ, ਉਹਨਾਂ ਦੀ ਮਦਦ ਕਰਨ ਦੀ ਬਜਾਏ ਉਹ ਅਮਰੀਕਾ ਕੈਨੇਡਾ ਦਾ ਟੂਰ ਲਾ ਕੇ ਆਏ ਆ, ਤੇ ਬੜੇ ਉਹਨਾਂ ਨੇ ਉੱਥੇ ਜਿਹੜਾ ਫੰਡ ਫੁੰਡ ਵੀ ਕਹਿੰਦੇ ਆ, ਪਤਾ ਲੱਗਿਆ ਵੀ ਬਹੁਤ ਸਾਰਾ ਫੰਡ ਫੁੰਡ ਵੀ ਇਕੱਠਾ ਕਰ ਲਿਆ। ਤੇ ਹੁਣ ਉਧਰ ਇਹ ਸਾਰਾ ਜਿਹੜਾ ਇੱਥੇ ਸਿਸਟਮ ਚੱਲ ਰਿਹਾ, ਰਾਹਤ ਦੇਣੀ ਹੈ ਕਿਸਾਨਾਂ ਨੂੰ, ਚਾਰ ਲੱਖ ਤੋਂ ਚਾਰ ਲੱਖ ਏਕੜ ਤੋਂ ਵੱਧ ਜ਼ਮੀਨ ਜਿਹੜੀ ਫਸਲ ਤਬਾਹ ਹੋ ਗਈ, ਹਜ਼ਾਰਾਂ ਪਸ਼ੂ ਡੰਗਰ ਲੋਕਾਂ ਦਾ ਰੁੜ ਗਿਆ, ਉਹਨਾਂ ਦੀ ਬਜਾਏ ਸਪੀਕਰ ਸਾਹਿਬ ਫੇਰ ਆ ਹੁਣੇ ਪਹਿਲਾਂ ਕੈਨੇਡਾ ਚਲੇ ਗਏ, ਉਸ ਦੇ ਨਾਲ ਬਾਰਬਾਡੋਸ ਚਲੇ ਗਏ, ਉਸ ਤੋਂ ਬਾਅਦ ਫੇਰ ਕੈਨੇਡਾ ਚਲੇ ਗਏ। ਔਰ ਇੱਥੇ ਕਮਾਲ ਦੀ ਗੱਲ ਇਹ ਹੈ ਕਿ ਸਪੀਕਰ ਸਾਹਿਬ ਪੰਜਾਬ ਸਰਕਾਰ ਦੀ ਇਜਾਜ਼ਤ ਲੈ ਕੇ ਜਾਂਦੇ ਆ। ਔਰ ਦੂਸਰੀ ਗੱਲ, ਇਹ ਸਪੀਕਰ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਦੱਸਿਓ ਕਿ ਤੁਹਾਡੇ ਸਪੀਕਰ ਸਾਹਿਬ ਜਦੋਂ ਜਾਂਦੇ ਆ, ਫੈਮਿਲੀ ਦੇ ਨਾਲ ਜਾਂਦੇ ਆ, ਬੇਸ਼ੁਮਾਰ ਆਪਣੇ ਮੈਂਬਰਾਂ ਨੂੰ ਪਰਸਨਲ ਲੈ ਕੇ ਜਾਂਦੇ ਆ, ਤੇ ਉਹਦਾ ਖਰਚਾ ਕਿੱਥੋਂ ਹੁੰਦਾ? ਪੰਜਾਬ ਸਰਕਾਰ ਪੇ ਕਰਦੀ ਹੈ ਜਾਂ ਟੇਢੇ ਢੰਗ ਦੇ ਨਾਲ ਤੁਸੀਂ ਕਿਸੇ ਨਾ ਕਿਸੇ ਢੰਗ ਦੇ ਨਾਲ ਕਿਸੇ ਨੂੰ ਇਨਡਾਇਰੈਕਟ ਲਾਹਾ ਦੇ ਕੇ ਤੁਸੀਂ ਉਹਨਾਂ ਕੋਲੋਂ ਜਿਹੜਾ ਉਹਨਾਂ ਦਾ ਖਰਚਾ ਅਰੇਂਜ ਕਰਾਉਂਦੇ ਹੋ? ਸੋ ਇਹ ਵੀ ਪਤਾ ਲੱਗਿਆ ਕਿ ਸਪੀਕਰ ਸਾਹਿਬ ਬਹੁਤ ਸਾਰੇ ਐਸੇ ਜਿਹੜੇ ਸ਼ੱਕੀ ਕਹਿ ਲਓ ਜਾਂ ਇਹ ਕਹਿ ਲਓ ਵੀ ਜਿਹੜੇ ਕੋਈ ਚਰਚਿਤ ਜੇ ਲੋਕ ਹੈ, ਉਹਨਾਂ ਦੇ ਨਾਲ ਉੱਥੇ ਰੈਣ ਬਸੇਰਾ ਕਰਦੇ, ਉਹਨਾਂ ਕੋਲੋਂ ਪੈਂਡ ਫੰਡ ਇਕੱਠੇ ਕਰਕੇ ਲੈ ਕੇ ਆਉਂਦੇ ਆ, ਤੇ ਹੁਣ ਵੀ ਸੱਤ ਦਿਨ ਉਹ ਲਗਾ ਕੇ ਆਏ ਆ, ਪੰਜ ਤਰੀਕ ਨੂੰ ਗਏ ਸੀ। ਸੋ ਤੁਸੀਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਜਿਹੜਾ ਲੋਕਾਂ ਨੂੰ ਸੁੱਖ ਦੇਣ ਦੀ ਬਜਾਏ, ਲੋਕਾਂ ਨੂੰ ਸੁਵਿਧਾਵਾਂ ਦੇਣ ਦੀ ਬਜਾਏ, ਲੋਕਾਂ ਦੇ ਦੁੱਖ ਦੂਰ ਕਰਨ ਦੀ ਬਜਾਏ, ਜਿਵੇਂ ਤੁਸੀਂ ਕਿਹਾ ਕਰਦੇ ਸੀ, ਉਹਨਾਂ ਤੋਂ ਤੁਸੀਂ ਬਿਲਕੁਲ ਬੇਮੁਖ ਹੋ ਕੇ, ਉਹਨਾਂ ਤੋਂ ਪਾਸਾ ਵੱਟ ਕੇ ਅੱਜ ਤੁਸੀਂ ਜਿਹੜਾ ਪੰਜਾਬ ਨੂੰ ਲੁੱਟਣ ਦੇ ਵੱਲ ਲੱਗੇ। ਔਰ ਮੈਂ ਤੁਹਾਨੂੰ ਦੱਸ ਦਿਆਂ, ਸ਼ਾਇਦ ਤੁਹਾਨੂੰ ਯਾਦ ਵੀ ਨਹੀਂ ਹੋਣਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸ ਤੁਹਾਨੂੰ ਪਤਾ, ਜਦੋਂ ਕਸ਼ਮੀਰੀ ਪੰਡਤਾਂ ਦੇ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਪੰਜ ਸੌ ਕਸ਼ਮੀਰੀ ਪੰਡਤਾਂ ਦਾ ਜਥਾ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਆ ਕੇ ਦਾਦ ਫਰਿਆਦ ਲੈ ਕੇ ਆਉਂਦਾ ਕਿ ਮੈਨੂੰ ਪਹਾੜੀ ਰਾਜੇ ਮੁਗਲ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ, ਅਸੀਂ ਵਿਪਤਾ ਦੇ ਵਿੱਚ ਆ, ਸਾਡੀ ਕੌਮ ਮਨੁੱਖਤਾ ਉਹਦੇ ਵਿੱਚ ਹੈ, ਦੁੱਖ ਦੇ ਵਿੱਚ ਹੈ, ਮੁਸੀਬਤ ਦੇ ਵਿੱਚ ਹੈ, ਸਾਡੀ ਹੋਂਦ ਖਤਰੇ ਦੇ ਵਿੱਚ ਹੈ। ਫਿਰ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ ਕਿ ਭਾਈ ਤੁਹਾਡਾ ਧਰਮ ਬਚਾਉਣ ਦੇ ਲਈ, ਮਨੁੱਖਤਾ ਨੂੰ ਜਿੰਦਾ ਰੱਖਣ ਦੇ ਲਈ ਜ਼ਰੂਰਤ ਹੈ ਕੋਈ ਮਹਾਨ ਤਪਸਵੀ ਜਿਹੜਾ ਆਪਣੇ ਸੀਸ ਦਾ ਬਲੀਦਾਨ ਦੇਵੇ, ਤਾਂ ਤੁਹਾਡੇ ਜਿਹੜੀ ਕੌਮ ਹੈ, ਤਾਂ ਤੁਹਾਡਾ ਜਿਹੜਾ ਧਰਮ ਹੈ ਉਹ ਬਚਾਇਆ ਜਾ ਸਕਦਾ। ਉਹਦਾ ਉਹਨਾਂ ਦੇ ਨਾਲ ਬਾਲ ਗੋਬਿੰਦ ਰਾਏ ਜੀ, ਨੌਂ ਸਾਲ ਦੀ ਜਿਹਨਾਂ ਦੀ ਮਹਿਜ ਉਮਰ ਸੀ, ਉਹ ਖੜੇ ਸੀ। ਉਹਨਾਂ ਨੇ ਹੱਥ ਬੰਨ੍ਹ ਕੇ ਕਿਹਾ ਕਿ ਗੁਰੂ ਜੀ, ਪਿਤਾ ਜੀ, ਤੁਹਾਡੇ ਤੋਂ ਮਹਾਨ ਤਪਸਵੀ ਕੌਣ ਹੋ ਸਕਦਾ ਹੈ? ਤੇ ਤੁਸੀਂ ਜਾਓ, ਤੁਸੀਂ ਜਾ ਕੇ ਇਹਨਾਂ ਦਾ ਧਰਮ ਬਚਾਉਣ ਲਈ, ਮਨੁੱਖਤਾ ਨੂੰ ਜਿੰਦਾ ਰੱਖਣ ਲਈ, ਇਨਸਾਨੀਅਤ ਬਚਾਉਣ ਦੇ ਲਈ ਤੁਸੀਂ ਆਪਣੇ ਸੀਸ ਦੀ ਕੁਰਬਾਨੀ ਦਿਓ। ਸੋ ਉਹਨਾਂ ਦਾ ਆਖਾ ਮੰਨ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਚਾਂਦਨੀ ਚੌਕ ਦਿੱਲੀ ਦੇ ਵਿੱਚ ਜਾ ਕੇ ਆਪਣੀ ਸ਼ਹਾਦਤ ਦਿੱਤੀ, ਤੇ ਉੱਥੋਂ ਜਿਹੜਾ ਉਹਨਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਜਿਹੜਾ ਉਹਨਾਂ ਦਾ ਧੜ ਸੀ, ਉਹਨਾਂ ਨੂੰ ਉਸ ਨੂੰ ਬਾਬਾ ਜੀਵਨ ਸਿੰਘ ਨੇ ਆਪਣੇ ਘਰ ਦੇ ਵਿੱਚ ਲਿਜਾ ਕੇ ਆਪਣੇ ਘਰਾਂ ਨੂੰ, ਚਾਰ ਸੌ ਘਰਾਂ ਦੀ ਬਸਤੀ ਨੂੰ ਅੱਗ ਲਗਾ ਕੇ ਉਹਨਾਂ ਦੇ ਧੜ ਦਾ ਸੰਸਕਾਰ ਉੱਥੇ ਕੀਤਾ ਸੀ, ਤੇ ਉਹਨਾਂ ਦਾ ਜਿਹੜਾ ਸੀਸ ਸੀ ਸ਼ਰਧਾ ਪੂਰਵਕ ਸਤਕਾਰ ਦੇ ਨਾਲ ਤਿੰਨ ਸੌ ਪੱਚੀ ਕਿਲੋਮੀਟਰ ਦਾ ਵਿਖੜਾ ਪੈਂਡਾ, ਜਿੱਥੇ ਪੈਰ ਪੈਰ ਦੇ ਉੱਤੇ, ਚੱਪੇ ਚੱਪੇ ਦੇ ਉੱਤੇ ਮੁਗਲ ਸਿਪਾਹੀ ਜਿਹੜੇ ਤਾਇਨਾਤ ਕੀਤੇ ਗਏ ਸੀ, ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਆਏ ਸੀ। ਤੇ ਤੁਸੀਂ ਉਹ ਉਹਨਾਂ ਨੂੰ ਸ਼ਰਧਾ ਦੇ, ਅਕੀਦਤ ਦੇ ਫੁੱਲ ਭੇਂਟ ਕਰਨ ਦੀ ਬਜਾਏ ਅੱਜ ਤੁਸੀਂ ਸੰਗਤ, ਲੱਖਾਂ ਦੀ ਸੰਗਤ ਜਿਹੜੀ ਉੱਥੇ ਆਉਣ ਵਾਲੀ ਹੈ, ਉਹਨਾਂ ਨੂੰ ਤੁਸੀਂ ਕਿਆ ਸੁਣਾਉਣਾ? ਤੁਸੀਂ ਸੁਣਾਉਣੇ ਚੁਟਕਲੇ, ਤੁਸੀਂ ਸੁਣਾਉਣੇ ਖੇਖਣ ਕਰਨੇ ਆ, ਤੁਸੀਂ ਜਿਹੜਾ ਲੋਕਾਂ ਦਾ ਮਨੋਰੰਜਨ ਕਰਨਾ, ਤੁਸੀਂ ਚੁਟਕਲੇ ਸੁਣਾਉਣੇ ਆ, ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਮਨ ਘੜਤ ਮਨ ਘੜੰਤ। ਤੁਸੀਂ ਉਹੀ ਕਲਾਕਾਰ ਜਿਹੜੀ ਤੁਹਾਡੀ ਸਟੇਜੀ, ਜਿਹੜੀ ਤੁਹਾਡੀ ਆਦਤ ਹੈ, ਜਿਹੜੀ ਤੁਹਾਡੀ ਫਿਤਰਤ ਬਣ ਚੁੱਕੀ ਹੈ, ਤੁਹਾਨੂੰ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ, ਤੁਹਾਨੂੰ ਇਸ ਗੱਲ ਦਾ ਗਿਆਨ ਹੀ ਨਹੀਂ ਹੋ ਰਿਹਾ ਕਿ ਤੁਸੀਂ ਹੁਣ ਥੀਏਟਰ ਕਲਾਕਾਰ ਨਹੀਂ, ਹੁਣ ਤੁਸੀਂ ਹਾਸੀ ਮਜ਼ਾਕੀਆ ਭੰਡ ਦੇ ਤੌਰ ਤੇ ਕੰਮ ਕਰਨ ਵਾਲੇ ਸਟੇਜ ਤੇ ਕਲਾਕਾਰ ਨਹੀਂ, ਤੁਸੀਂ ਇੱਕ ਸਟੇਟ ਦੇ ਮੁੱਖ ਮੰਤਰੀ ਹੋ।
ਤੇ ਤੁਸੀਂ ਉਹਨਾਂ ਨੂੰ ਲੋਕਾਂ ਨੂੰ ਚੁਟਕਲੇ ਸੁਣਾਉਣੇ ਆ, ਲੋਕਾਂ ਤੋਂ ਤਾੜੀਆਂ ਵਜਾਉਣੀਆਂ, ਤੇ ਉੱਥੇ ਜਿਹੜੀ ਸਿੱਖੀ ਪੰਥਕ ਰਵਾਇਤਾਂ, ਜਿਹੜਾ ਇਤਿਹਾਸ ਦੀ ਜਿਹੜੀ ਮਰਿਆਦਾ ਹੈ, ਜਿਹੜੀ ਗੁਰ ਮਰਿਆਦਾ ਹੈ, ਉਹਨੂੰ ਤੁਸੀਂ ਭੰਗ ਕਰਨਾ ਤੇ ਤੁਸੀਂ ਫਿਰ ਆਪਣੇ ਆਪ ਨੂੰ ਮਖੌਟਾ ਪਾਉਣਾ ਕਿ ਅਸੀਂ ਤਾਂ ਬੜੇ ਧਾਰਮਿਕ ਹੈ ਜੀ, ਅਸੀਂ ਤਾਂ ਜਿਹੜਾ ਇਜਲਾਸ ਵੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕੀਤਾ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਆਪਣੇ ਜਿਹੜੇ ਤੁਸੀਂ ਵਿਚਾਰ ਬਣਾ ਰਹੇ ਹੋ, ਜਿਹੜਾ ਤੁਸੀਂ ਸਿੱਖ ਕੌਮ ਦੇ ਵਿੱਚ ਘਾਤ ਲਾ ਕੇ ਜਿਹੜਾ ਤੁਸੀਂ ਘੁਸਪੈਠ ਕਰਨ ਦੀ ਯਤਨ ਕਰ ਰਹੇ ਹੋ ਨਾ, ਇਹ ਪੰਜਾਬ ਦੇ ਲੋਕਾਂ ਦੇ ਉੱਤੇ ਭਾਰੂ ਪੈਣ ਵਾਲੇ ਆ। ਇਹ ਤੁਹਾਡੀ ਫਿਤਰਤ, ਇਹ ਤੁਹਾਡੀ ਸੋਚ ਜਿਹੜੀ ਉਹ ਮਾਨਵ ਪੱਖੀ ਨਹੀਂ ਹੈ ਕਿ ਮਾਨਵ ਵਿਰੋਧੀ ਹੈ, ਪੰਜਾਬ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਮਾਨ ਮਰਿਆਦਾ, ਸਿੱਖ ਪੰਥਕ ਰਵਾਇਤਾਂ ਦੀ ਬਹਾਲੀ ਦੇ ਲਈ ਤੁਸੀਂ ਆਪਣਾ ਪ੍ਰੋਗਰਾਮ ਲੱਖਾਂ ਸੰਗਤ ਦੇ ਜਿਹਨੇ ਉੱਥੇ ਨਤਮਸਤਕ ਹੋਣ ਲਈ ਆਉਣਾ, ਉਹਨਾਂ ਦੇ ਰਸਤੇ ਦੇ ਵਿੱਚ, ਉਹਨਾਂ ਦੇ ਆਉਣ ਜਾਣ ਦੇ ਵਿੱਚ ਅੜਿੱਕੇ ਬਣਨ ਦੀ ਬਜਾਏ, ਉਹਨਾਂ ਦੇ ਕੰਡੇ ਬੀਜਣ ਦੀ ਬਜਾਏ ਇਸ ਆਪਣੇ ਫੈਸਲੇ ਉੱਤੇ ਤੇ ਨਜ਼ਰਸਾਨੀ ਕਰਕੇ ਇਹਨੂੰ ਖਤਮ ਕਰ ਦਿਓ, ਇਹਨੂੰ ਬੰਦ ਕਰ ਦਿਓ। ਕਰੋ ਆਪਣਾ ਉੱਥੇ ਜਾ ਕੇ ਜਿੰਨੇ ਮਰਜ਼ੀ ਸ਼ੇਅਰ ਸੁਣਾਓ, ਜਿੰਨੇ ਮਰਜ਼ੀ ਚੁਟਕਲੇ ਸੁਣਾਓ। ਨਾਲੇ ਤੁਸੀਂ ਤਾਂ ਜਿਹੜਾ ਜਿੰਦਾ ਵੀ ਜਿੰਦਰਾ ਵੀ ਤੁਸੀਂ ਆਪ ਨਾਲ ਚੱਕੀ ਫਿਰਦੇ ਹੋ, ਲਾਓ ਵਿਧਾਨ ਸਭਾ ਨੂੰ ਜਾ ਕੇ, ਸਾਰੇ ਐਮਐਲਏਜ਼ ਨੂੰ ਕਰ ਦਿਓ ਬੰਦ ਜਾ ਕੇ ਉੱਥੇ। ਪਤਾ ਨਹੀਂ ਤੁਸੀਂ ਕੀ ਦੱਸਣਾ ਚਾਹੁੰਦੇ ਆ। ਸੋ ਪੰਜਾਬ ਦੇ ਲੋਕਾਂ ਨੂੰ ਵੀ ਇਸ ਗੱਲ ਲਈ ਮੈਂ ਆਗਾਹ ਕਰੂੰਗਾ ਕਿ ਇਸ ਸਪੈਸ਼ਲ ਸੈਸ਼ਨ ਦੇ ਨਾਲ ਪੰਜਾਬ ਦੇ ਲੋਕਾਂ ਦਾ ਭਲਾ ਨਹੀਂ, ਪੰਜਾਬ ਦੇ ਲੋਕਾਂ ਦੀ ਬਰਬਾਦੀ ਹੋਣ ਜਾ ਰਹੀ ਹੈ, ਸਿੱਖੀ ਰਵਾਇਤਾਂ ਦਾ ਘਾਣ ਹੋਣ ਜਾ ਰਿਹਾ ਹੈ। ਔਰ ਇੱਥੇ ਮੈਂ ਕਹਿਣਾ ਕਿ ਸਾਡੀਆਂ ਜਿਹੜੀ ਸਾਡੀ ਸ਼ਰਧਾ ਹੈ, ਸਾਡੀ ਸਿੱਖੀ ਪ੍ਰਤੀ ਜਿਹੜੀ ਸਾਡੀ ਸ਼ਰਧਾ, ਸਾਡੇ ਗੁਰੂਆਂ ਪ੍ਰਤੀ ਜਿਹੜੀ ਸ਼ਰਧਾ ਹੈ, ਉਹਨੂੰ ਵੀ ਸਾਡੇ ਉਹਦੇ ਪ੍ਰਤੀ ਜਿਹੜੀ ਤੁਸੀਂ ਉੱਥੇ ਖੇਖਣ ਕਰਕੇ ਜਿਹੜਾ ਉਹਨਾਂ ਦਾ ਮਜ਼ਾਕ ਉਡਾਉਣਾ, ਉਹਦੀ ਜਿਹੜੀ ਮਰਿਆਦਾ ਭੰਗ ਕਰਨੀ ਹੈ, ਉਹਦੇ ਨਾਲ ਵੀ ਲੱਖਾਂ ਨਹੀਂ ਕਰੋੜਾਂ ਸਿੱਖਾਂ ਦੇ ਮਨ ਨੂੰ ਠੇਸ ਠੇਸ ਪਹੁੰਚਣ ਵਾਲੀ ਹੈ। ਸੋ ਤੁਹਾਨੂੰ ਸਾਰੇ ਪੰਜਾਬੀਆਂ ਨੂੰ ਜਾਗਣ ਦੀ ਲੋੜ ਹੈ। ਇਹੋ ਜਿਹੇ ਜਿਹੜੇ ਪੰਜਾਬ ਦੇ ਲੋਕ ਵਿਰੋਧੀ ਫੈਸਲੇ ਹੈ, ਉਹਨਾਂ ਦੇ ਉੱਤੇ ਜਿਹੜਾ ਮਤਲਬ ਟੀਕਾ ਟਿੱਪਣੀ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਕਿਸੇ ਸ਼ਾਇਰ ਨੇ ਲਿਖਿਆ ਕਿ ਜਿੰਦਾ ਹੋ तो जिंदा नजर आना जरूरी है, जिंदा हो तो जिंदा नजर आना जरूरी है, असूलों पे आंच आए तो टकराना ਜ਼ਰੂਰੀ ਹੈ। ਸੋ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ ਤੁਹਾਡੇ ਪੰਜਾਬ ਦੇ ਦੁੱਖਾਂ, ਦਰਦਾਂ, ਪੀੜਾਂ ਦੀ ਗੱਲ ਕਿਸੇ ਹੋਰ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। Thank you.